ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੇਟ ਏਰੀਏ ਦੇ ਸੰਗਤ ਦਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਦਿਨ ਦੇ ਵਿੱਚ ਬਹੁਤ ਮਿਹਨਤ ਕੀਤੀ। ਪਰ ਹੁਣ 4 ਵਜੇ ਦਾ ਸਮਾਂ ਹੈ, 5 ਤਰੀਕ ਹੈ, 9ਵਾਂ ਮਹੀਨਾ 2025। ਫਸਿਆਂ ਬੰਨ੍ਹ ਦੇ ਉੱਤੇ ਜਿਹੜਾ ਆਪਾਂ ਆਰਜੀ ਬੰਨ੍ਹ ਬੰਨ੍ਹਿਆ ਸੀ, ਉਹ ਆਰਜੀ ਬੰਨ੍ਹ ਨੂੰ ਇਸ ਟਾਈਮ ਢਾਹ ਲੱਗੀ ਹੋਈ ਹੈ। ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਬੰਨ੍ਹ ਤੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਆਰਜੀ ਬੰਨ੍ਹ ਪਹਿਲਾਂ ਬੰਨ੍ਹਿਆ ਸੀ 3 ਦਿਨ ਪਹਿਲਾਂ, ਉਹ ਹੜ੍ਹ ਗਿਆ ਸੀ। ਜਿਹੜਾ ਅੱਜ ਸਾਰੀ ਰਾਤ ਸੰਗਤ ਨੇ ਲੱਗ ਕੇ ਬੰਨ੍ਹਿਆ, ਹੁਣ ਜਿਹੜੀ ਪਾਣੀ ਦੀ ਢਾਹ ਆ ਉਹਦੇ ਨਜ਼ਦੀਕ ਆ। ਇੱਥੇ ਸੇਵਾਦਾਰ ਸਿਰਫ 30 ਤੋਂ 35 ਬੰਦੇ ਨੇ, ਘੱਟੋ ਘੱਟ 500-600 ਬੰਦਾ ਚਾਹੀਦਾ, ਤਾਂ ਹੀ ਇਹ ਜਿਹੜਾ ਪਾਣੀ ਦੀ ਘੁੰਮਣ ਘੇਰੀ ਨੂੰ ਰੋਕਿਆ ਜਾ ਸਕਦਾ ਹੈ। ਸਾਰੇ ਹੀ ਬੇਟ ਏਰੀਏ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਤੋਂ ਵੱਡਾ ਕੋਈ ਨੁਕਸਾਨ ਅਗਰ ਹੋ ਜਾਏ, ਉਹ ਨੁਕਸਾਨ ਨੂੰ, ਫਸਲਾਂ ਦਾ ਜਾਨੀ ਮਾਲੀ ਨੁਕਸਾਨ ਤੋਂ ਬਚਾਓ ਕਰਨ ਵਾਸਤੇ ਸਵੇਰ ਦਾ 4 ਵਜੇ ਦਾ ਟਾਈਮ ਆ, ਜਲਦੀ ਤੋਂ ਜਲਦੀ ਫਸਿਆਂ ਬੰਨ੍ਹ ਦੇ ਉੱਪਰ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।